ਪੂਰੇ ਦੇਸ਼ ਭਰ ਦੇ ਨਵੇਂ ਚੁਣੇ ਐਮਪੀ ਜਿਹੜੇ ਆ 240 ਭਾਜਪਾ ਨੂੰ ਛੱਡ ਕੇ ਐਨਡੀਏ ਤੇ ਵਿਰੋਧੀ ਤਲਾਂ ਦੇ ਐਮਪੀ ਨੂੰ ਮੰਗ ਪੱਤਰ ਦਵਾਂਗੇ ਪੰਜਾਬ ਦੇ ਵਿੱਚ 13 ਥਾਵਾਂ ਤੇ ਹਰਿਆਣਾ ਦੇ ਵਿੱਚ 5 ਥਾਵਾਂ ਤੇ ਰਾਜਸਥਾਨ ਦੇ ਵਿੱਚ 11 ਥਾਵਾਂ ਤੇ ਯੂਪੀ ਚ 20 ਥਾਵਾਂ ਤੇ ਮੱਧ ਪ੍ਰਦੇਸ਼ 2 ਬਿਹਾਰ ਦੇ ਵਿੱਚ 6 ਇਸੇ ਤਰ੍ਹਾਂ ਤੇਲੰਗਾਨਾ ਆਂਧਰਾ ਪ੍ਰਦੇਸ਼ ਮਹਾਰਾਸ਼ਟਰਾ ਕਰਨਾਟਕਾ ਕੇਰਲਾ ਤਮਲनाडु ਲਗਭਗ 12-13 ਸੂਬਿਆਂ ਦੇ ਵਿੱਚ ਦਸਿਓ ਹਜ਼ਾਰ ਕਿਸਾਨ ਮਜ਼ਦੂਰ ਇਹਨਾਂ ਐਮਪੀਜ਼ ਨੂੰ ਮੰਗ ਪੱਤਰ ਦੇਣਗੇ ਇਹਦਾ ਟਾਈਮ 11 ਤੋਂ ਲੈ ਕੇ 2 ਵਜੇ ਦੇ ਵਿੱਚ ਹੋਊਗਾ ਔਰ ਇਹ ਮੰਗ ਕਰਨਗੇ ਕਿ ਜਿਹੜਾ 22 ਜੁਲਾਈ ਤੋਂ ਮਾਨਸੂਨ 70 ਆ ਰਿਹਾ ਵਾ ਸਾਡੀ ਕਰੜੀ ਨਿਗਾਹ ਹੋਊਗੀ ਇਹਨਾਂ ਦੇ ਉੱਤੇ ਕਿ ਉਹ ਵਿਰੋਧੀ ਧਿਰਾਂ ਪ੍ਰਾਈਵੇਟ ਬਿੱਲ ਲੈ ਕੇ ਆਉਣ ਐਮਐਸਪੀ ਗਰੰਟੀ ਕਾਨੂੰਨ ਦੇ ਅਰ ਪੂਰੇ ਕਿਸਾਨਾਂ ਦੇ ਮੰਗ ਪਰਤ ਤੱਕ ਚਰਚਾ ਹੋਣੀ ਚਾਹੀਦੀ ਹੈ ਦਸ਼ ਦੀ ਪਾਰਲੀਮੈਂਟ ਦੇ ਵਿੱਚ ਅਰ ਦੇਖਦੇ ਹੁਣ ਚੁਣੇ ਹੋਏ ਐਮਪੀ ਕਿਸ ਕਿਸਮ ਦਾ ਆਸ਼ਵਾਸ਼ਣ 8 ਜੁਲਾਈ ਨੂੰ ਵੱਡੇ ਇਕੱਠਾਂ ਦੇ ਵਿੱਚ ਦਿੰਦੇ ਹੈਗੇ ਨੇ ਦੂਸਰਾ ਮਾਨਸੂਨ ਸਤਰ ਸ਼ੁਰੂ ਹੋ ਰਿਹਾ ਬਾ ਤੇ 23 ਜੁਲਾਈ ਨੂੰ ਬਜਟ ਪੇਸ਼ ਹੋਣਾ ਮ ਅਸੀਂ ਮੰਗ ਕਰਾਂਗੇ ਆਪਣੀ ਦਸ਼ ਦੀ ਖਜ਼ਾਨਾ ਮੰਤਰੀ ਤੋਂ ਪ੍ਰਧਾਨ ਮੰਤਰੀ ਜੀ ਤੋਂ ਉਹ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਸਤੇ ਲੜਿੰਦਾ ਬਜਟ ਰੱਖਣ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਨ ਵਾਸਤੇ ਲੜਿੰਦਾ ਬਜਟ ਰੱਖਣ ਡੀਜ਼ਲ ਤੇ ਸਬਸਿਡੀ ਚਾਹੀਦੀ ਹੈ ਡੀਜ਼ਲ ਬਹੁਤ ਮਹਿੰਗਾ ਹੈਗਾ ਜਿਹੜਾ ਸਾਡਾ ਖੇਤੀ ਖੋਜ ਵਾਸਤੇ ਐਗਰੀਕਲਚਰ ਯੂਨੀਵਰਸਿਟੀਆਂ ਦੇਸ ਭਰ ਦੇ ਵਿੱਚ ਉਹਨਾਂ ਵਾਸਤੇ ਰੱਖਵਾ ਬਜਟ ਹੋਵੇ ਨਵੇਂ ਬੀਜਾਂ ਦੀ ਖੋਜ ਵਾਸਤੇ ਅਲੱਗ ਤੋਂ ਬਜਟ ਹੋਵੇ ਕਿਉਂਕਿ ਕਾਰਪੋਰੇਟ ਕੰਪਨੀਆਂ ਸਾਡੇ ਦੇਸ਼ ਦੇ ਅਨੁਕੂਲ ਨਹੀਂ ਉਹ ਬਾਹਰ ਦੀਆਂ ਖੋਜਾਂ ਦੇ ਅਨੁਸਾਰ ਜ਼ਿਆਦਾਤਰ ਬੀਜ ਦੇ ਰਹੀਆਂ ਜਿਹੜੀਆਂ ਸਾਡੇ ਮਾਫਕ ਨਹੀਂ ਆ ਰਿਆਂ ਤਾਂ ਇਸ ਤਰੀਕੇ ਨਾਲ ਦੇਸ਼ ਭਰ ਦੇ ਵਿੱਚ ਨਹਿਰੀ ਕਰਨ ਵੱਧ ਤੋਂ ਵੱਧ ਕੀਤਾ ਜਾਵੇ ਉਹਦੇ ਵਾਸਤੇ ਰੱਖਵਾ ਬਜਟ ਹੋਵੇ ਸਹਿਕਾਰੀ ਲਹਿਰ ਨੂੰ ਜੜਵਾ ਉਹ ਉਤਸ਼ਾਹਤ ਕਰਨ ਵਾਸਤੇ ਸਾਂਝੀ ਖੇਤੀ ਨੂੰ ਵਧਾਉਣ ਵਾਸਤੇ ਉਹਦੇ ਲਈ ਕੇਂਦਰ ਅੱਡ ਤੋਂ ਬਜਟ ਜੜਾ ਵਾ ਉਹ ਪੇਸ਼ ਕਰੇ ਤੇ ਚਾਹਾਂਗੇ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਵਾਸਤੇ ਬਜਟ ਵਿੱਚ ਪ੍ਰਾਪਦਨ ਹੋਵੇ ਤਾਂ ਜੋ ਮਸਲਿਆਂ ਦਾ ਹੱਲ ਕੀਤਾ ਜਾ ਸਕੇ ਅਸੀਂ ਪੂਰੇ ਦੇਸ਼ ਭਰ ਦੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਉਹ ਮੰਗ ਪੱਤਰ ਦੇ ਵਾਲੇ ਐਕਸ਼ਨ ਦੇ ਵਿੱਚ ਸ਼ਾਮਲ ਹੋਵੋ ਤਾਂ